ਸਤਿ ਸ਼੍ਰੀ ਅਕਾਲ ਜੀ, ਮੈਂ ਕੁਲਵੰਤ ਸਿੰਘ ਗੱਗੜਪੁਰੀ ਤੇ ਤੁਸੀਂ ਵੇਖ ਰਹੇ ਹੋ ਚੈਨਲ ਦੇਸ਼ ਪ੍ਰਦੇਸ਼। ਦੋਸਤੋ, ਸੁਖਬੀਰ ਸਿੰਘ ਬਾਦਲ ਸਿਆਸਤ ਦਾ ਪਰਪੱਕ ਖਿਡਾਰੀ ਬਣ ਚੁੱਕਾ ਆ ਤੇ ਇਹ ਗੱਲ ਉਸ ਨੇ ਤਰਨਤਾਰਨ ਦੀ ਜ਼ਿਮਨੀ ਚੋਣ ਦੇ ਵਿੱਚ ਸਾਬਤ ਕਰ ਦਿੱਤੀ ਹੈ। ਉਸ ਨੇ ਮਰਦੇ ਅਕਾਲੀ ਦਲ ਨੂੰ ਬਚਾਉਣ ਵਾਸਤੇ ਇਸ ਵਾਰ ਬਾਹੂਬਲੀ ਪੱਤਾ ਖੇਡਿਆ ਹੈ। ਤੁਸੀਂ ਸਾਰੇ ਜਾਣਦੇ ਹੋ ਕਿ ਪਿਛਲੇ ਲੰਬੇ ਸਮੇਂ ਤੋਂ ਅਕਾਲੀ ਦਲ ਕਮਜ਼ੋਰ ਹੁੰਦਾ ਜਾ ਰਿਹਾ ਸੀ ਤੇ ਅਕਾਲੀ ਦਲ ਦੇ ਉਮੀਦਵਾਰਾਂ ਦੀਆਂ ਜ਼ਮਾਨਤਾਂ ਤੱਕ ਜ਼ਬਤ ਹੁੰਦੀਆਂ ਰਹੀਆਂ। ਵੱਡੇ ਵੱਡੇ ਅਕਾਲੀ ਆਗੂ ਬਾਗੀ ਹੋ ਗਏ ਤੇ ਗਿਆਨੀ ਹਰਪ੍ਰੀਤ ਸਿੰਘ ਦੀ ਅਗਵਾਈ ਦੇ ਵਿੱਚ ਇੱਕ ਨਵਾਂ ਅਕਾਲੀ ਦਲ ਖੜਾ ਹੋ ਗਿਆ, ਜਿਸ ਕਰਕੇ ਬਾਦਲ ਦਲ ਸੰਕਟ ਵਿੱਚ ਨਜ਼ਰ ਆ ਰਿਹਾ ਸੀ। ਤੇ ਸੁਖਬੀਰ ਸਿੰਘ ਬਾਦਲ ਨੇ ਆਪਣੇ ਵਰਕਰਾਂ ਨੂੰ ਉਤਸ਼ਾਹਿਤ ਕਰਨ ਵਾਸਤੇ, ਜੋ ਨਿਰਾਸ਼ਾ ਵਿੱਚ ਸੀ, ਤੇ ਅਕਾਲੀ ਦਲ ਨੂੰ ਬਚਾਉਣ ਵਾਸਤੇ, ਜੋ ਵੈਂਟੀਲੇਟਰ ਤੇ ਪਿਆ ਹੋਇਆ ਸੀ, ਉਹਨੂੰ ਆਕਸੀਜਨ ਦੇ ਕੇ ਖੜਾ ਕਰਨ ਲਈ ਇਹ ਪੱਤਾ ਖੇਡਿਆ। ਤਰਨਤਾਰਨ ਜ਼ਿਮਨੀ ਚੋਣ ਲਈ ਪ੍ਰਿੰਸੀਪਲ ਸੁਖਵਿੰਦਰ ਕੌਰ ਨੂੰ ਚੁਣਿਆ ਗਿਆ। ਅਕਾਲੀ ਦਲ ਵੱਲੋਂ ਬੀਬੀ ਸੁਖਵਿੰਦਰ ਕੌਰ ਚੋਣ ਲੜੀ ਔਰ ਬੀਬੀ ਸੁਖਵਿੰਦਰ ਕੌਰ ਦਾ ਜਵਾਈ AmritpalSinghBath, ਜਿਹਨੂੰ ਇੱਕ ਗੈਂਗਸਟਰ ਮੰਨਿਆ ਜਾ ਰਿਹਾ ਔਰ ਉਹ ਵਿਦੇਸ਼ ਵਿੱਚ ਬੈਠਾ ਆ, ਉਸ ਨੇ ਇਸ ਵਾਰ ਇਸ ਚੋਣ ਦੇ ਵਿੱਚ ਬਹੁਤ ਵੱਡਾ ਰੋਲ ਅਦਾ ਕੀਤਾ। ਇਹ ਕਿਹਾ ਜਾ ਰਿਹਾ ਕਿ ਚੋਣਾਂ ਤੋਂ ਪਹਿਲਾਂ ਪਿੰਡਾਂ ਵਿੱਚ ਸਰਪੰਚਾਂ ਨੂੰ ਵੱਡੇ ਵੱਡੇ ਗੱਫੇ ਦਿੱਤੇ ਗਏ, ਭਾਰੀ ਧਨ ਜਿਹੜਾ ਆ ਉਹ ਖਰਚਿਆ ਗਿਆ ਔਰ ਪਿੰਡਾਂ ਦੇ ਵਿਕਾਸ ਵਾਸਤੇ ਕਈ ਪਿੰਡਾਂ ਦੇ ਵਿੱਚ AmritpalSinghBath ਦੀ ਟੀਮ ਵੱਲੋਂ ਪੈਸਾ ਵੰਡਿਆ ਗਿਆ ਔਰ ਕਈ ਥਾਵਾਂ ਤੇ ਲੋਕਾਂ ਨੂੰ ਡਰਾਇਆ ਧਮਕਾਇਆ ਗਿਆ ਕਿ ਵੋਟ ਬੀਬੀ ਸੁਖਵਿੰਦਰ ਕੌਰ ਨੂੰ ਪੈਣੀ ਚਾਹੀਦੀ ਹੈ। ਇਹ ਜਿਹੜੇ ਦੋਸ਼ ਨੇ, ਇਹ ਆਮ ਆਦਮੀ ਪਾਰਟੀ ਵੱਲੋਂ ਲਗਾਏ ਜਾ ਰਹੇ ਨੇ। ਔਰ ਇਹ ਵੀ ਦੱਸ ਦਈਏ ਕਿ ਵੋਟਾਂ ਤੋਂ ਕੁਝ ਦਿਨ ਪਹਿਲਾਂ ਬੀਬੀ ਸੁਖਵਿੰਦਰ ਕੌਰ ਦੀ ਬੇਟੀ ਤੇ AmritpalSinghBath ਦੀ ਪਤਨੀ KanchanpreetKaur ਉੱਤੇ ਪੰਜਾਬ ਪੁਲਿਸ ਨੇ ਪਰਚਾ ਦਰਜ ਕੀਤਾ, ਲੇਕਿਨ ਗ੍ਰਿਫਤਾਰੀ ਦੇ ਡਰ ਤੋਂ KanchanpreetKaur ਵੋਟ ਪਾ ਕੇ ਨੇਪਾਲ ਦੇ ਰਸਤੇ ਵਿਦੇਸ਼ ਚਲੀ ਗਈ। ਔਰ ਕਿਹਾ ਜਾ ਰਿਹਾ ਕਿ ਇਸੇ ਕਰਕੇ ਹੀ ਅੰਮ੍ਰਿਤਸਰ ਦਿਹਾਤੀ ਦੇ ਐਸਐਸਪੀ ਮਨਿੰਦਰ ਸਿੰਘ ਨੂੰ ਸਸਪੈਂਡ ਕਰ ਦਿੱਤਾ ਗਿਆ। ਉਹਦੇ ਉੱਤੇ ਦੋਸ਼ ਤਾਂ ਇਹ ਲਾਏ ਗਏ ਨੇ ਕਿ ਉਹਨੇ ਗੈਂਗਸਟਰਾਂ ਨਾਲ ਨਜਿੱਠਣ ਦੇ ਵਿੱਚ ਢਿੱਲ ਵਰਤੀ ਆ, ਪਰ ਲੋਕਾਂ ਦਾ ਕਹਿਣਾ ਹੈ ਕਿ ਕੰਚਨਪ੍ਰੀਤ ਵਾਲੇ ਕੇਸ ਦੇ ਵਿੱਚ ਮਨਿੰਦਰ ਸਿੰਘ ਨੂੰ ਸਸਪੈਂਡ ਕੀਤਾ ਗਿਆ ਆ। ਬੀਬੀ ਸੁਖਵਿੰਦਰ ਕੌਰ ਨੂੰ ਚੰਗੀਆਂ ਵੋਟਾਂ ਪਈਆਂ ਨੇ, ਇਸ ਨਾਲ ਅਕਾਲੀ ਦਲ ਦੇ ਵਰਕਰਾਂ ਵਿੱਚ ਉਤਸ਼ਾਹ ਪੈਦਾ ਹੋਇਆ ਆ। ਪਰ ਕੀ ਇਹ ਉਤਸ਼ਾਹ ਲੰਮੇ ਸਮੇਂ ਤੱਕ ਰਹੇਗਾ?
ਜਿਹੜਾ ਇਹ ਬਾਹੂਬਲੀ ਪੱਤਾ ਖੇਡਿਆ ਗਿਆ ਆ, ਮਾਹਿਰਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਯੂਪੀ ਬਿਹਾਰ ਦੇ ਵਿੱਚ ਇਹ ਬਾਹੂਬਲੀ ਪੱਤਾ ਜਿਹੜਾ ਇਹ ਖੇਡਿਆ ਜਾਂਦਾ ਸੀ ਔਰ ਲਗਾਤਾਰ ਯੂਪੀ ਬਿਹਾਰ ਦੇ ਵਿੱਚ ਬਾਹੂਬਲੀ ਜਿਹੜੇ ਉਹ ਚੋਣਾਂ ਲੜਦੇ ਰਹੇ ਜਾਂ ਬਾਹੂਬਲੀਆਂ ਦੇ ਪਰਿਵਾਰ ਦੇ ਲੋਕ ਚੋਣਾਂ ਲੜਦੇ ਰਹੇ, ਲੇਕਿਨ ਇਸ ਵਾਰ ਸੁਖਬੀਰ ਬਾਦਲ ਨੇ ਬਾਹੂਬਲੀ ਯਾਨੀ ਗੈਂਗਸਟਰ ਦੇ ਪਰਿਵਾਰ ਨੂੰ ਟਿਕਟ ਦੇ ਕੇ ਤਜਰਬਾ ਕੀਤਾ ਆ। ਕੀ ਇਹ ਤਜਰਬਾ ਪੰਜਾਬ ਵਿੱਚ ਸਫਲ ਹੋ ਸਕੇਗਾ ਜਾਂ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ ਇਹ ਇਸ ਨੂੰ ਸਫਲ ਹੋਣ ਦੇਵੇਗੀ? ਕਿਉਂਕਿ ਆਮ ਆਦਮੀ ਪਾਰਟੀ ਦੇ ਲੀਡਰਾਂ ਵੱਲੋਂ ਕਿਹਾ ਜਾ ਰਿਹਾ ਆ, ਪ੍ਰੈਸ ਕਾਨਫਰੰਸ ਕਰਕੇ ਕਿਹਾ ਜਾ ਰਿਹਾ ਆ ਕਿ ਇਸ ਚੀਜ਼ ਦੀ ਜਾਂਚ ਹੋਵੇਗੀ ਤੇ ਪਤਾ ਲਗਾਇਆ ਜਾਏਗਾ ਕਿ ਕਿਹੜੇ ਲੋਕਾਂ ਨੇ ਵੋਟਰਾਂ ਨੂੰ ਧਮਕੀਆਂ ਦਿੱਤੀਆਂ। ਹੁਣ ਇਹ ਜਿਹੜੀ ਬਾਜੀ ਹੈ ਸੁਖਬੀਰ ਬਾਦਲ ਵਾਸਤੇ ਪੁੱਠੀ ਵੀ ਪੈ ਸਕਦੀ ਹੈ, ਕਿਉਂਕਿ ਜਾਂਚ ਦੇ ਦੌਰਾਨ ਜਦੋਂ ਇਹ ਗੱਲ ਪਤਾ ਲੱਗੇਗੀ ਕਿ ਅੰਮ੍ਰਿਤਪਾਲ ਸਿੰਘ ਬਾਠ ਦੇ ਗੈਂਗਸਟਰਾਂ ਵੱਲੋਂ, ਉਹਦੇ ਲੋਕਾਂ ਵੱਲੋਂ ਪਿੰਡਾਂ ਵਿੱਚ ਜਾ ਜਾ ਕੇ ਪੈਸਾ ਵੰਡਿਆ ਗਿਆ, ਜਿਵੇਂ ਦੱਸਿਆ ਜਾ ਰਿਹਾ ਕਿ ਆਮ ਜਿਹੜੀ ਸਰਗਰਮੀਆਂ ਨੇ ਗੈਂਗਸਟਰਾਂ ਦੀਆਂ ਪਿੰਡਾਂ ਵਿੱਚ ਵੇਖੀਆਂ ਗਈਆਂ, ਜਦੋਂ ਇਹ ਜਾਂਚ ਹੋਵੇਗੀ ਔਰ ਅਗਰ ਕੁਝ ਲੋਕ ਇਹ ਗਵਾਹੀ ਦੇ ਦਿੰਦੇ ਨੇ ਕਿ ਉਹਨਾਂ ਨੂੰ ਧਮਕਾ ਕੇ ਵੋਟ ਪਾਉਣ ਲਈ ਕਿਹਾ ਗਿਆ, ਤਾਂ ਇਹ ਸੁਖਬੀਰ ਬਾਦਲ ਵਾਸਤੇ, ਸੁਖਬੀਰ ਬਾਦਲ ਦੇ ਵਰਕਰਾਂ ਵਾਸਤੇ ਬਾਜੀ ਪੁੱਠੀ ਪੈ ਜਾਵੇਗੀ। ਔਰ ਇਹ ਜਿਹੜਾ ਵਰਕਰਾਂ ਨੂੰ ਉਤਸ਼ਾਹ ਦੇਣ ਲਈ ਇਹ ਤਜਰਬਾ ਜਿਹੜਾ ਕੀਤਾ ਗਿਆ, ਇਹ ਤਜਰਬਾ ਗਲਤ ਸਾਬਤ ਹੋਏਗਾ ਤੇ ਅਕਾਲੀ ਦਲ ਨੂੰ ਜਿੰਦਾ ਕਰਨ ਵਾਸਤੇ ਜੋ ਪੱਤਾ ਖੇਡਿਆ ਗਿਆ ਸੀ, ਇਹ ਪੱਤਾ ਅਕਾਲੀ ਦਲ ਨੂੰ ਖਤਮ ਵੀ ਕਰ ਸਕਦਾ ਆ। ਇਸ ਲਈ ਅਸੀਂ ਕਹਿ ਸਕਦੇ ਹਾਂ ਕਿ ਬਾਹੂਬਲੀ ਪੱਤਾ ਪੰਜਾਬ ਵਿੱਚ ਕਾਮਯਾਬ ਹੋਣ ਵਾਲਾ ਨਹੀਂ। ਸ਼੍ਰੋਮਣੀ ਅਕਾਲੀ ਦਲ ਨੂੰ ਪੰਥਕ ਦਲ ਕਿਹਾ ਜਾਂਦਾ ਰਿਹਾ ਹੈ ਔਰ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਜਿਹੜੇ ਸੀ ਉਹ ਇਹ ਕਹਿੰਦੇ ਰਹੇ ਸੀ ਕਿ ਅਸੀਂ ਸਾਫ਼ ਸੁਥਰੀ ਰਾਜਨੀਤੀ ਕਰਾਂਗੇ, ਪੰਥਕ ਰਵਾਇਤਾਂ ਦੇ ਅਨੁਸਾਰ ਜਿਹੜੀ ਉਹ ਰਾਜਨੀਤੀ ਕਰਾਂਗੇ। ਪਰ ਅਗਰ ਅਜਿਹਾ ਹੁੰਦਾ ਆ, ਜਿਹੜੇ ਗੈਂਗਸਟਰ ਬਾਹੂਬਲੀ ਜਿਹੜੇ ਨੇ ਉਹ ਚੋਣਾਂ ਲੜਦੇ ਨੇ, ਤੇ ਅਕਾਲੀ ਦਲ ਉਹ ਬਦਨਾਮ ਹੋਵੇਗਾ। ਅਕਾਲੀ ਦਲ ਨੂੰ ਬਚਾਉਣ ਵਾਸਤੇ ਸੁਖਬੀਰ ਸਿੰਘ ਬਾਦਲ ਵੱਲੋਂ ਜਿਹੜਾ ਬਾਹੂਬਲੀ ਪੱਤਾ ਖੇਡਿਆ ਗਿਆ, ਇਹ ਕਿੰਨਾ ਕੁ ਕਾਮਯਾਬ ਹੁੰਦਾ ਹੈ ਜਾਂ ਕਿੰਨਾ ਕੁ ਨੁਕਸਾਨਦੇਹ ਹੁੰਦਾ ਹੈ, ਇਹ ਆਉਣ ਵਾਲੇ ਦਿਨਾਂ 'ਚ ਪਤਾ ਲੱਗ ਜਾਏਗਾ। ਦੋਸਤੋ, ਅਗਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੇ ਤਾਂ ਇਹਨੂੰ ਅੱਗੇ ਵੀ ਸ਼ੇਅਰ ਕਰਨਾ, ਵੀਡੀਓ ਨੂੰ ਲਾਈਕ ਕਰਨਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਸਾਡੇ YouTube channel ਦੇ ਕਮੈਂਟ ਬਾਕਸ ਤੇ ਜਾ ਕੇ ਤੇ ਸਾਡੇ Facebook page ਤੇ ਜਾ ਕੇ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦੇਣਾ। ਇਸ ਦੇ ਨਾਲ ਹੀ ਮੈਂ ਕੁਲਵੰਤ ਸਿੰਘ ਗੱਗੜਪੁਰੀ ਤੁਹਾਡੇ ਤੋਂ ਲੈਣਾ ਇਜਾਜ਼ਤ। ਸਤਿ ਸ਼੍ਰੀ ਅਕਾਲ।